ਬੜੀ ਵਾਰ ਬੇਨਤੀ ਕੀਤੀ ਹੈ, ਹੁਣ ਸਾਡੇ ਹਲਕਾ ਪਟਿਆਲੇ ਦੀ ਜਿੰਦ ਜਾਨ ਗਾਂਧੀ ਜੀ ਵੀ ਬੈਠੇ ਨੇ। ਤਾਂ ਸਰ, ਇੱਕੋ ਹੀ ਬੇਨਤੀ ਸਾਡੀ, ਡਾਕਟਰ ਧਰਮਵੀਰ ਗਾਂਧੀ ਜੀ ਜਿਹੜੇ ਸਮਾਜ ਸੇਵੀ ਨੇ, ਅੱਛੇ ਇਨਸਾਨ ਨੇ, ਸਾਡੀ ਇੱਕੋ ਬੇਨਤੀ ਹੈ, ਸਾਨੂੰ ਇਹੋ ਜਿਹਾ ਇਨਸਾਨ ਨਹੀਂ ਦੁਬਾਰਾ ਮਿਲਣਾ। ਜਿਹੜੀ ਇਹ ਤਿੱਕੜੀ ਬੈਠੀ ਹੈ, ਦੁਬਾਰਾ ਸਾਨੂੰ ਮਿਲਣੀ ਨਹੀਂ। ਖਨੌੜਾ ਸਾਹਿਬ ਬੈਠੇ, ਤੁਸੀਂ ਬੈਠੇ ਹੋ, ਇਹ ਸੰਗਤ ਦੀ ਹਾਜ਼ਰੀ ਦੇ ਵਿੱਚ ਅਸੀਂ ਬੇਨਤੀ ਕਰ ਰਹੇ ਹਾਂ। ਤੁਹਾਡਾ ਸਮਾਂ ਆਉਣਾ ਹੈ, ਉਸ ਟਾਈਮ ਖੁੰਬਾਂ ਤਰ੍ਹਾਂ ਬਹੁਤ ਲੋਕ ਨਿਕਲਦੇ ਨੇ, ਪਰ ਇੱਕੋ ਬੇਨਤੀ, ਅੱਜ ਮਰੀ ਹੋਈ ਕਾਂਗਰਸ ਸ਼ਤਰਾਣੇ ਦੇ ਵਿੱਚੋਂ ਜਿੰਨਾ ਜਿਉਂਦਾ ਕੀਤਾ ਹੈ ਸਰ ਦਰਬਾਰਾ ਸਿੰਘ, ਇਹਦੀ ਬਾਂਹ ਹਮੇਸ਼ਾ ਫੜ ਕੇ ਰੱਖਿਓ। ਸੋ ਸਰ ਦਰਬਾਰਾ ਸਿੰਘ ਜੀ ਬਣਵਾਲਾ।
ਸਰਦਾਰ ਦਰਬਾਰਾ ਸਿੰਘ ਬਣਵਾਲਾ।
ਕਾਂਗਰਸ ਪਾਰਟੀ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਜੁਝਾਰੂ ਵੀਰੋ, ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਕਾਂਗਰਸ ਪਾਰਟੀ ਦੇ ਤਮਾਮ ਸੀਨੀਅਰ ਲੀਡਰ ਸਾਹਿਬਾਨ ਦਾ, ਹਲਕੇ ਦੇ ਖਾਸ ਤੌਰ ਤੇ ਜਿਹੜੇ ਲੀਡਰ ਸਾਹਿਬਾਨ ਇੱਥੇ ਹਾਜ਼ਰ ਹੋਏ ਨੇ, ਸਾਰਿਆਂ ਦਾ ਨਾਂ ਸਟੇਜ ਤੋਂ ਪਹਿਲਾਂ ਹੀ ਲਿਆ ਜਾ ਚੁੱਕਾ, ਕਿਉਂਕਿ ਸਾਡੇ ਮਹਿਬੂਬ ਲੀਡਰ ਡਾਕਟਰ ਗਾਂਧੀ ਨੇ ਬੋਲਣਾ, ਆਪਾਂ ਬਹੁਤਾ ਚਿਰ ਉਹਨਾਂ ਦੇ ਵਿੱਚ ਅੜਿੱਕਾ ਨਾ ਬਣੀਏ। ਸੋ ਮੈਂ ਸਾਰੇ ਲੀਡਰ ਸਾਹਿਬਾਨ ਦਾ, ਤਮਾਮ ਅਹੁਦੇਦਾਰ ਸਾਹਿਬਾਨ ਦਾ, ਤਮਾਮ ਪਿੰਡਾਂ ਦੇ ਸਰਪੰਚ ਸਾਹਿਬਾਨ, ਬਲਾਕ ਸੰਮਤੀ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਲਾਕ ਕਾਂਗਰਸ ਕਮੇਟੀ ਸ਼ੁਤਰਾਣਾ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਡਾਕਟਰ ਧਰਮਵੀਰ ਗਾਂਧੀ ਜੀ, ਉਹਨਾਂ ਦੇ ਨਾਲ ਉਹਨਾਂ ਦੀ ਟੀਮ, ਮਹੰਤ ਖਨੌੜਾ ਜੀ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਉਹ ਹਲਕਾ ਸ਼ੁਤਰਾਣਾ ਦੇ ਵਿੱਚ ਉਮੀਦਵਾਰ ਉਮੀਦਵਾਰ ਬਣ ਕੇ ਡਾਕਟਰ ਗਾਂਧੀ ਪਹਿਲੀ ਵਾਰ ਆਏ ਨੇ। ਮੈਂ ਸਮਝਦਾ ਕਿ ਇਹੋ ਜਿਹੀ ਬੇਦਾਗ ਸ਼ਖਸੀਅਤ ਦੇ ਮਾਲਕ, ਇੱਕ ਇਮਾਨਦਾਰ ਸ਼ਖਸ, ਇੱਕ ਅਜਿਹੇ ਆਦਮੀ ਜਿਹੜੇ ਕਿ ਗਰੀਬਾਂ ਦੇ ਲਈ, ਮਜ਼ਲੂਮਾਂ ਦੇ ਲਈ ਔਰ ਆਮ ਆਦਮੀ ਦੇ ਲਈ ਹਰ ਟਾਈਮ ਸੋਚਦੇ ਨੇ, ਉਹਨਾਂ ਦੇ ਲਈ ਮੈਂ ਸਮਝਦਾ ਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਨਾਅਰਾ ਜਿਹੜਾ ਹੈ ਉਹ ਡੈਫੀਨਿਟਲੀ ਲਾਉਣਾ ਚਾਹੀਦਾ। Doctor Dharamvir Gandhi, doctor Dharamvir Gandhi, Congress party, Congress party. Doctor ਸਾਹਿਬ, ਮੈਂ ਸਭ ਤੋਂ ਪਹਿਲਾਂ ਸਾਰੇ ਹੀ ਸਾਡੇ ਲੀਡਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਜਿੰਨੇ ਵੀ ਸਾਰੇ ਮੇਰੇ ਵੀਰ ਬਾਹਰ ਬੈਠੇ ਨੇ, ਉਹ ਆ ਜਾਓ। ਆਪਾਂ ਨੇ ਆਪਣੇ ਮਹਿਬੂਬ ਆਗੂ ਡਾਕਟਰ ਗਾਂਧੀ ਜੀ ਦੀ ਜਿਹੜੀ ਸਪੀਚ ਹੈ ਉਹ ਸੁਣਨੀ ਆ। ਬਹੁਤ ਮਹੱਤਵਪੂਰਨ ਗੱਲਾਂ ਮੇਰੇ ਵੀਰੋ ਡਾਕਟਰ ਸਾਹਿਬ ਨੇ ਆਪਣੇ ਨਾਲ ਕਰਨੀਆਂ ਨੇ। ਮੈਂ ਬਾਹਲਾ ਚਿਰ ਇੱਥੇ ਨਹੀਂ ਖੜਨਾ, ਡਾਕਟਰ ਸਾਹਿਬ ਨੂੰ ਆਪਾਂ ਟਾਈਮ ਦੇਣਾ, ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ। ਸਾਰੇ ਵੀਰ, ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੰਦਰ ਆ ਜਾਓ। ਆਪਾਂ ਡਾਕਟਰ ਸਾਹਿਬ ਦੇ ਵਿਚਾਰ ਸੁਣਨ ਤੋਂ ਬਾਅਦ ਵੱਧ ਤੋਂ ਵੱਧ ਪੱਚੀ ਮਿੰਟ, ਵੀਹ ਪੱਚੀ ਮਿੰਟ ਦਾ ਕੰਮ ਆ ਜਿਹੜਾ ਆਪਾਂ ਨੇ ਸੁਣਨ ਤੋਂ ਬਾਅਦ ਆਪਾਂ ਇਹ ਜਿਹੜੀ ਸਭਾ ਜਿਹੜੀ ਹੈ ਉਹ ਖਤਮ ਹੋ ਜਾਣੀ ਹੈ। ਸੋ ਡਾਕਟਰ ਸਾਹਿਬ, ਮੈਂ ਹਲਕਾ ਸ਼ੁਤਰਾਣਾ ਦੇ ਤਮਾਮ ਲੀਡਰ ਸਾਹਿਬਾਨ ਜਿਹੜੇ ਇੱਥੇ ਹਾਜ਼ਰ ਨੇ, ਉਹਨਾਂ ਦੀ ਤਰਫੋਂ ਪਹਿਲਾਂ ਤਾਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਹਲਕਾ ਸ਼ੁਤਰਾਣਾ ਤੁਹਾਡੇ ਨਾਲ ਇੱਟ ਦੇ ਇੱਟ ਵਾਂਗ, ਪੱਥਰ ਦੇ ਵਾਂਗ ਖੜਾ। ਅਸੀਂ ਹਰ ਕੋਸ਼ਿਸ਼ ਕਰਕੇ ਪੂਰਾ ਜ਼ੋਰ ਲਾ ਕੇ ਤੁਹਾਨੂੰ ਹਲਕਾ ਸ਼ੁਤਰਾਣਾ ਤੋਂ ਜਿਤਾ ਕੇ ਪਾਰਲੀਮੈਂਟ ਭੇਜਾਂਗੇ। ਸਭ ਤੋਂ ਪਹਿਲਾਂ ਵਿਸ਼ਵਾਸ ਤੁਹਾਨੂੰ ਇਹ ਦਿਵਾਉਣਾ।
ਪਰ ਮੇਰੇ ਵੀਰੋ, ਮੇਰੇ ਦੋਸਤੋ, ਮੇਰੇ ਭਰਾਵੋ, ਮੇਰੇ ਬਜ਼ੁਰਗੋ, ਮੈਂ ਤੁਹਾਨੂੰ ਇੱਕ ਇਹ ਗੱਲ ਵੀ ਕਹਿਣੀ ਚਾਹੁੰਦਾ ਕਿ ਚੌਕਸ ਹੋਣ ਦੀ ਬਹੁਤ ਜ਼ਰੂਰਤ ਹੈ। ਜਿਹੜੀ ਸਾਡੀ ਲੜਾਈ ਹੈ, ਜਿਹੜੀ ਸਾਡੀ ਵੋਟਾਂ ਵਾਲੀ ਲੜਾਈ ਆ ਮੇਰੇ ਵੀਰੋ, ਉਹ ਦੋ ਤਾਨਾਸ਼ਾਹ ਲੋਕਾਂ ਦੇ ਨਾਲ ਆ, ਦੋ ਅਮੀਰ ਲੋਕਾਂ ਦੇ ਨਾਲ ਆ, ਦੋ ਕਾਰਪੋਰੇਟ ਹਾਊਸਿਸ ਦੇ ਨਾਲ ਆ, ਜਿਨ੍ਹਾਂ ਕੋਲੇ ਅਥਾਹ ਪੈਸਾ, ਜਿਨ੍ਹਾਂ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਪਰ ਬਦਕਿਸਮਤੀ ਨੂੰ ਕਾਂਗਰਸ ਪਾਰਟੀ ਪੈਸੇ ਤੋਂ ਬਿਨਾਂ ਦੁਖੀ ਹੋਈ ਪਈ ਆ। ਸਾਡੇ ਸਰਕਾਰੀ ਖਾਤੇ ਜਿਹੜੇ ਸੀ ਮਾੜੇ ਮੋਟੇ, ਉਹ ਵੀ ਉਹਨਾਂ ਨੇ ਬੰਦ ਕੀਤੇ ਪਏ ਨੇ। ਅਸੀਂ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਇੱਕ ਰੁਪਈਏ ਇਕੱਠਾ ਕਰਕੇ ਇਹ ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਮਹਿਸੂਸ ਕਰਨਾ ਕਿ ਜਿਹੜੀ ਸਾਡੀ ਲੜਾਈ ਆ ਉਹ ਮੋਦੀ ਦੇ ਨਾਲ ਆ, ਜਿਹੜਾ ਅਰਬਾਂਪਤੀ ਲੋਕਾਂ ਦੀ ਰਾਖੀ ਕਰ ਰਿਹਾ, ਜਿਹੜਾ ਖਰਬਾਂਪਤੀ ਲੋਕਾਂ ਦੇ ਨਾਲ ਖੜਾ। ਤੁਹਾਨੂੰ ਇਹ ਜਾਣ ਕੇ ਬਹੁਤ ਦੁੱਖ ਹੋਊਗਾ ਕਿ ਮੋਦੀ ਸਰਕਾਰ ਨੇ ਸੋਲਾਂ ਲੱਖ ਕਰੋੜ ਰੁਪਈਆ ਮੇਰੇ ਵੀਰੋ ਕਾਰਪੋਰੇਟ ਹਾਊਸਿਸ ਦਾ, ਅਮੀਰ ਲੋਕਾਂ ਦਾ ਮਾਫ ਕੀਤਾ। ਮੇਰੇ ਕਿਸਾਨ ਵੀਰ ਜਿਹੜੇ ਕਿ ਡੇਢ ਸਾਲ ਦਿੱਲੀ ਦੇ ਬਰੂਹਾਂ ਤੇ ਬੈਠੇ ਰਹੇ, ਸਰਕਾਰ ਨੂੰ ਅਰਜ਼ ਕਰਦੇ ਰਹੇ ਕਿ ਸਾਡੇ ਵੱਲ ਦੇਖੋ, ਸਾਡੀ ਗੱਲ ਸੁਣੋ, ਉਹਨਾਂ ਦੀ ਗੱਲ ਨਹੀਂ ਸੁਣੀ। ਉਹਨਾਂ ਦਾ ਦੇਸ਼ ਦੇ ਵਿੱਚ ਸਿਰਫ ਛੇ ਲੱਖ ਕਰੋੜ ਰੁਪਈਆ ਕਰਜ਼ਾ, ਉਹਨਾਂ ਦਾ ਇੱਕ ਰੁਪਈਆ ਵੀ ਮੋਦੀ ਸਰਕਾਰ ਨੇ ਮਾਫ ਨਹੀਂ ਕੀਤਾ। ਇਸ ਸੰਘਰਸ਼ ਦੇ ਵਿੱਚ ਸਾਢੇ ਸੱਤ ਸੌ ਕਿਸਾਨ ਵੀਰ ਸ਼ਹੀਦੀ ਪ੍ਰਾਪਤ ਕਰ ਗਏ, ਲੇਕਿਨ ਇਹ ਲੋਕ ਕਾਰਪੋਰੇਟ ਲੋਕ ਨੇ, ਇਹਨਾਂ ਲੋਕਾਂ ਨੇ ਪੂੰਜੀਪਤੀ ਲੋਕਾਂ ਦੇ ਨਾਲ ਖੜਨ ਦੀ ਕੋਸ਼ਿਸ਼ ਕੀਤੀ ਹੈ ਔਰ ਗਰੀਬ ਵਰਗ ਦਾ ਜਿਹੜਾ ਕਚੁੰਬਰ ਆ ਮੇਰੇ ਵੀਰੋ, ਉਹ ਮੋਦੀ ਸਰਕਾਰ ਨੇ ਕੱਢਿਆ। ਇਸ ਸਰਕਾਰ ਨੇ ਸਾਨੂੰ ਕੀ ਦਿੱਤਾ? ਸਾਨੂੰ ਇਸ ਸਰਕਾਰ ਨੇ ਮਹਿੰਗਾਈ ਦਿੱਤੀ ਹੈ। ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਪੈਟਰੋਲ ਡੀਜ਼ਲ ਸੱਤਰ ਰੁਪਏ ਹੁੰਦਾ ਸੀ ਔਰ ਉਦੋਂ ਡਾਲਰ ਜਿਹੜਾ ਅਸੀਂ ਕੱਚਾ ਤੇਲ ਬਾਹਰੋਂ ਖਰੀਦਦੇ ਸੀ ਉਹਦਾ ਰੇਟ ਇੱਕ ਸੌ ਚਾਲੀ ਰੁਪਏ ਪ੍ਰਤੀ ਬੈਰਲ ਹੁੰਦਾ ਸੀ ਮੇਰੇ ਵੀਰੋ, ਚਾਲੀ ਇੱਕ ਸੌ ਚਾਲੀ ਰੁਪਏ ਪ੍ਰਤੀ ਬੈਰਲ। ਹੁਣ ਉਸ ਕੱਚੇ ਤੇਲ ਦਾ ਰੇਟ ਸੱਤਰ ਰੁਪਏ ਪ੍ਰਤੀ ਬੈਰਲ ਆ ਔਰ ਸਾਨੂੰ ਉਹੀ ਤੇਲ ਮੇਰੇ ਵੀਰੋ ਕਿੰਨੇ ਰੁਪਏ ਦਾ ਖਰੀਦਣਾ ਪੈ ਰਿਹਾ? ਨੱਬੇ ਰੁਪਏ ਤੋਂ ਲੈ ਕੇ ਸੌ ਰੁਪਏ ਲੀਟਰ ਤੱਕ ਖਰੀਦਣਾ ਪੈ ਰਿਹਾ। ਸਾਡੀਆਂ ਜੇਬਾਂ ਦੇ ਵਿੱਚੋਂ ਪੈਸਾ ਕੱਢਿਆ ਇਹਨਾਂ ਲੋਕਾਂ ਨੇ ਐਕਸਾਈਜ਼ ਡਿਊਟੀਆਂ ਲਾ ਲਾ ਕੇ। ਅਰਬਾਂ ਰੁਪਈਆਂ ਦਾ ਜਿਹੜਾ ਬਜਟ ਹੈ ਇਹਨਾਂ ਲੋਕਾਂ ਨੇ ਬਣਾ ਲਿਆ। ਕੇਂਦਰ ਸਰਕਾਰ ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਸਰਕਾਰ ਸੀ, ਉਹਨੇ ਸਾਨੂੰ ਮਨਰੇਗਾ ਦਿੱਤਾ, ਉਹਨੇ ਸਾਨੂੰ ਰਾਈਟ ਟੂ ਐਜੂਕੇਸ਼ਨ ਦਿੱਤਾ, ਉਹਨੇ ਸਾਨੂੰ ਰਾਈਟ ਟੂ ਫੂਡ, ਜਿਹੜਾ ਵੀਰੋ ਆਪਾਂ ਨੂੰ ਪੰਜ ਕਿਲੋ ਆਟਾ ਦਾਣਾ ਮਿਲਦਾ, ਇਹ ਡਾਕਟਰ ਮਨਮੋਹਨ ਸਿੰਘ ਦੀ ਕਾਂਗਰਸ ਸਰਕਾਰ ਦੀ ਦੇਣ ਆ ਤੁਹਾਡੇ ਦੇ ਲਈ, ਇਹ ਯਾਦ ਰੱਖਿਓ। ਇਹਨਾਂ ਲੋਕਾਂ ਨੇ ਮਨਰੇਗਾ ਦੇ ਵਿੱਚ ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ ਉਦੋਂ ਨੱਬੇ ਹਜ਼ਾਰ ਕਰੋੜ ਰੁਪਏ ਦਾ ਬਜਟ ਹੁੰਦਾ ਸੀ ਇੱਕ ਸਾਲ ਦਾ। ਮੇਰੇ ਵੀਰੋ ਅੱਜ ਕਿੰਨਾ ਬਜਟ ਆ? ਅੱਜ ਪੈਂਹਠ ਹਜ਼ਾਰ ਕਰੋੜ ਆ। ਉਹਦੇ ਵਿੱਚੋਂ ਵੀ ਚਾਲੀ ਹਜ਼ਾਰ ਕਰੋੜ ਲਗਭਗ ਲਗਭਗ ਉਹਨਾਂ ਨੇ ਬਜਟ ਦੇ ਵਿੱਚੋਂ ਖਤਮ ਕੀਤਾ। ਇਹਦਾ ਮਤਲਬ ਕੀ ਹੈ ਕਿ ਇਹ ਲੋਕ, ਮੋਦੀ ਸਰਕਾਰ, ਬੀਜੇਪੀ ਸਰਕਾਰ ਪੂੰਜੀਪਤੀ ਲੋਕਾਂ ਦੀ ਸਰਕਾਰ ਆ। ਗਰੀਬ ਵਰਗ ਨੂੰ ਇਹ ਜਿੰਨਾ ਵੀ ਹੋ ਸਕਦਾ ਉਹਨਾਂ ਤੋੜਨ ਦੀ ਕੋਸ਼ਿਸ਼ ਕਰਦੀ ਆ, ਉਹਨਾਂ ਦਬਾਉਣ ਦੀ ਕੋਸ਼ਿਸ਼ ਕਰਦੀ ਆ। ਐਜੂਕੇਸ਼ਨ ਤੇ ਜਿਹੜਾ ਜਿਹੜਾ ਸਾਡਾ ਬਜਟ ਆ ਉਹਨੂੰ ਘਟਾ ਦਿੱਤਾ ਗਿਆ, ਜਿਹੜਾ ਸਾਡਾ ਸਿਹਤ ਤੇ ਬਜਟ ਆ ਉਹਨੂੰ ਘਟਾ ਦਿੱਤਾ ਗਿਆ।
ਦੂਜੀ ਲੜਾਈ ਮੇਰੇ ਵੀਰੋ ਸਾਡੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਨਾਲ। ਇਹ ਆਮ ਆਦਮੀ ਪਾਰਟੀ ਨਹੀਂ ਹੈਗੀ। ਦੋ ਹਜ਼ਾਰ ਬਾਈ ਦੇ ਵਿੱਚ ਵੱਧ ਖੁਸ਼ੀ ਦੇ ਨਾਲ ਅਸੀਂ ਇਹਨਾਂ ਲੋਕਾਂ ਨੂੰ ਤਰਾਨਵੇਂ ਬਾਨਵੇਂ ਵੋਟਾਂ ਸੀਟਾਂ ਦਿੱਤੀਆਂ। ਅਸੀਂ ਕਿਉਂ ਦਿੱਤੀਆਂ ਸੀ ਵੀਰੋ? ਉਹ ਇਸ ਕਰਕੇ ਦਿੱਤੀਆਂ ਸੀ ਕਿ ਸਾਡੀ ਸਰਕਾਰਾਂ ਦੇ ਵਿੱਚ ਨਾਕਾਮੀਆਂ ਸੀ, ਇਹ ਸਾਨੂੰ ਮੰਨਣਾ ਚਾਹੀਦਾ। ਅਸੀਂ ਆਪਣੇ ਵਰਕਰ ਦੀ ਬਾਂਹ ਨਹੀਂ ਫੜ ਸਕੇ, ਅਸੀਂ ਆਪਣੇ ਵਰਕਰ ਦੇ ਨਾਲ ਨਹੀਂ ਖੜ ਸਕੇ। ਆਸ਼ੂ ਮੇਰਾ ਵੀਰ ਪਟਵਾਰੀ ਕਹਿ ਰਿਹਾ ਸੀ, ਉਹ ਬਿਲਕੁਲ ਸੱਚ ਰੋ ਰਿਹਾ ਸੀ। ਮੇਰੇ ਵੀਰੋ, ਸਾਡੇ ਲੀਡਰਾਂ ਨੇ ਸਾਡੇ ਉੱਪਰ ਹੀ ਪਰਚੇ ਦਰਜ ਕਰਵਾ ਕਰਵਾ ਕੇ ਦੂਜੀ ਪਾਰਟੀਆਂ ਦੇ ਲੋਕਾਂ ਤੋਂ ਪੈਸੇ ਲੈ ਕੇ ਉਹਨਾਂ ਲੋਕਾਂ ਦੇ ਕੰਮ ਕੀਤੇ, ਔਰ ਇਸ ਦੁੱਖ ਦੇ ਵਿੱਚ, ਇਸ ਤਕਲੀਫ ਦੇ ਵਿੱਚ ਔਰ ਲੋਕਾਂ ਨੇ ਇਹ ਮਹਿਸੂਸ ਕੀਤਾ ਕਿ ਇੱਕ ਤੀਜੀ ਪਾਰਟੀ ਨੂੰ ਆਪਾਂ ਵੀ ਕੋਸ਼ਿਸ਼ ਕਰ ਲਓ, ਦੇਖ ਲਓ, ਸ਼ਾਇਦ ਇਹ ਪਾਰਟੀ ਕੁਝ ਕਰੇ। ਉਸ ਭਰਮ ਦੇ ਵਿੱਚ ਮੇਰੇ ਵੀਰੋ, ਉਸ ਭਰਮ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਲੋਕਾਂ ਨੇ ਤਕੜੇ ਹੋ ਕੇ ਇੱਕ ਨਵੀਂ ਸਰਕਾਰ ਬਣਾਈ, ਜਿਹੜੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੇ ਨਾਲ ਲਾਅ ਐਂਡ ਆਰਡਰ ਨੂੰ ਠੀਕ ਰੱਖਾਂਗੇ, ਬੀਬੀਆਂ ਨੂੰ ਇੱਕ ਹਜ਼ਾਰ ਰੁਪਇਆ ਪਰ ਮਹੀਨਾ ਦੇਵਾਂਗੇ, ਔਰ ਸਭ ਤੋਂ ਵੱਡਾ ਇਹਨਾਂ ਨੇ ਕਿਹਾ ਸੀ ਕਿ ਅਸੀਂ ਕਰਪਸ਼ਨ ਜਿਹੜੀ ਹੈ, ਜਿਸ ਕਰਕੇ ਲੋਕ ਸਾਡੇ ਵਿਰੁੱਧ ਹੋਏ ਸੀ, ਕਰਪਸ਼ਨ ਨੂੰ ਖਤਮ ਕਰਾਂਗੇ। ਮੇਰੇ ਵੀਰੋ, ਮੈਨੂੰ ਇਹ ਦੱਸੋ ਕਿ ਕੀ ਕਰਪਸ਼ਨ ਪੰਜਾਬ ਦੇ ਵਿੱਚੋਂ ਖਤਮ ਹੋਈ ਹੈ? ਹੋਈ ਹੈ ਜੀ ਕਰਪਸ਼ਨ ਖਤਮ? ਚਾਰ ਗੁਣਾ ਕਰਪਸ਼ਨ ਹੋਈ ਹੈ, ਚਾਰ ਗੁਣਾ ਵਧੀ ਹੈ। ਮੈਂ ਖੁਦ ਕੋਈ ਆਪਣੀ ਰਜਿਸਟਰੀ ਕਰਾਈ ਸੀ, ਮੈਨੂੰ ਖੁਦ ਪੈਸੇ ਦੇਣੇ ਪਏ ਨੇ ਵੀਰੋ। ਚਾਰ ਗੁਣਾ ਕਰਪਸ਼ਨ ਜਿਹੜੀ ਆ ਉਹ ਵੱਧ ਚੁੱਕੀ ਹੈ। ਇਹਨਾਂ ਲੋਕਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਇੱਕ ਹਜ਼ਾਰ ਰੁਪਈਆ ਮੇਰੀਆਂ ਬੀਬੀਆਂ ਨੂੰ ਦੇਵਾਂਗੇ। ਅੱਜ ਪੱਚੀ ਮਹੀਨੇ ਸਰਕਾਰ ਬਣੀ ਨੂੰ ਹੋ ਗਏ, ਪੱਚੀ ਹਜ਼ਾਰ ਰੁਪਈਆ ਪਰ ਬੀਬੀ ਬਣਦਾ, ਔਰ ਇੱਕ ਘਰ ਦੇ ਵਿੱਚ ਐਵਰੇਜ ਜਿਹੜਾ ਪੰਜਾਬ ਦੇ ਵਿੱਚ ਚਾਰ ਬੀਬੀਆਂ ਨੇ, ਔਰ ਪੱਚੀ ਹਜ਼ਾਰ ਦੇ ਮੁਤਾਬਕ ਇੱਕ ਲੱਖ ਰੁਪਈਆ ਇੱਕ ਘਰ ਦੇ ਵਿੱਚ ਬੀਬੀਆਂ ਦਾ ਮਿਲਣਾ ਚਾਹੀਦਾ। ਮੇਰੀਆਂ ਬੀਬੀਆਂ ਹਾਜ਼ਰ ਨੇ, ਭੈਣਾਂ ਮੇਰੀਆਂ ਹਾਜ਼ਰ ਨੇ, ਬੀਬੀ ਮਨਜੀਤ ਸਾਡੀ ਸਟੇਟ ਦੀ ਜਨਰਲ ਸੈਕਟਰੀ ਹਾਜ਼ਰ ਆ। ਭੈਣੇ ਮੈਨੂੰ ਦੱਸੋ, ਤੁਹਾਨੂੰ ਮਿਲ ਗਿਆ ਜੀ ਹਜ਼ਾਰ ਹਜ਼ਾਰ ਰੁਪਈਆ? ਇੱਕ ਲੱਖ ਰੁਪਈਆ ਤੇਰਾ ਬਣਦਾ ਮਿਲ ਗਿਆ? ਇਹ ਜਦੋਂ ਆਉਣਗੇ ਇਹਨਾਂ ਨੂੰ ਪੁੱਛੋ ਲੋਕਾਂ ਨੂੰ ਵੀ ਤੁਸੀਂ ਬਈ ਇਹ ਵਾਅਦਾ ਕੀਤਾ ਸੀ, ਕਿੱਥੋਂ ਮਿਲਿਆ? ਹੁਣ ਤੁਹਾਨੂੰ ਇੱਕ ਹੋਰ ਮੈਂ ਤੁਹਾਨੂੰ ਚੌਕਸ ਕਰਨਾ ਚਾਹੁੰਦਾ ਮੇਰੇ ਵੀਰੋ, ਇਹ ਲੋਕ ਸਾਨੂੰ ਬਿਜਲੀ ਮੁਫਤ ਦੇ ਰਹੇ ਨੇ, ਅਸੀਂ ਸਵਾਗਤ ਕਰਦੇ ਹਾਂ ਉਸ ਗੱਲ ਦਾ, ਲੇਕਿਨ ਕਿਵੇਂ ਦੇ ਰਹੇ ਨੇ ਇਹ ਗੱਲ ਨੋਟ ਕਰਨ ਵਾਲੀ ਆ ਮੇਰੇ ਵੀਰੋ, ਸੋਚਣ ਵਾਲੀ ਗੱਲ ਆ। ਇਹ ਲੋਕ ਸਾਨੂੰ ਜਿਹੜੀ ਬਿਜਲੀ ਦੇ ਰਹੇ ਨੇ ਉਹਦਾ ਪੈਸਾ, ਬਿਜਲੀ ਕੱਟਦੀ ਕਹਿੰਦੇ, ਉਹਦਾ ਪੈਸਾ ਜਿਹੜਾ ਇਹਨਾਂ ਨੇ ਸਾਡੀਆਂ ਜੇਬਾਂ ਚੋਂ ਕੱਢਿਆ। ਕਿਵੇਂ ਕੱਢਿਆ ਇਹਨਾਂ ਨੇ ਸਾਡੀ ਜੇਬਾਂ ਚੋਂ? ਪੈਟਰੋਲ ਤੇ ਦੋ ਰੁਪਏ ਖਰਚਾ ਕੀਤਾ, ਡੀਜ਼ਲ ਤੇ ਦੋ ਰੁਪਏ ਵਧਾਇਆ, ਔਰ ਉਹ ਉਹ ਪੈਸਾ ਜਿਹੜਾ ਸੀ ਉਹ ਖਜ਼ਾਨੇ 'ਚ ਲੈ ਕੇ ਸਾਨੂੰ ਬਿਜਲੀ ਮੁਫਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਹੋਰ ਜਿਹੜੀ ਤੁਹਾਨੂੰ ਚੌਕਸੀ ਰੱਖਣੀ ਚਾਹੀਦੀ ਹੈ, ਤੁਹਾਨੂੰ ਧਿਆਨ ਰੱਖਣਾ ਚਾਹੀਦਾ, ਉਹ ਕੀ ਹੈ ਕਿ ਇਹਨਾਂ ਨੇ ਹੁਣ ਤੱਕ ਨੱਬੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ। ਨੱਬੇ ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਕੇ ਕਰਜ਼ਾ ਮੋੜ ਰਹੇ ਨੇ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਤੀਹ ਹਜ਼ਾਰ ਕਰੋੜ ਰੁਪਈਆ ਕਰਪਸ਼ਨ ਤੋਂ ਖਤਮ ਕਰ ਦਿਆਂਗੇ, ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਰੇਤਾਂ ਤੋਂ ਲੈ ਆਵਾਂਗੇ, ਤੀਹ ਹਜ਼ਾਰ ਕਰੋੜ ਰੁਪਈਆ ਅਸੀਂ ਇਸ ਤਰ੍ਹਾਂ ਦੇ ਸਿਸਟਮ ਚੋਂ ਕੱਢ ਲਾਂਗੇ, ਇੱਕ ਲੱਖ ਕਰੋੜ ਰੁਪਈਆ ਲੈ ਲਾਂਗੇ ਤੇ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਇੱਕ ਰੁਪਈਆ ਵੀ ਕਿਸੇ ਵਾਅਦੇ ਵਿੱਚੋਂ ਨਹੀਂ ਆਇਆ, ਇਹ ਤੁਹਾਨੂੰ ਯਾਦ ਰੱਖਣਾ ਪਊਗਾ। ਅਸੀਂ ਅੱਜ ਇੱਕ ਸੌ ਵੀਹ ਰੁਪਇਆ ਖਰਚ ਕਰ ਰਹੇ ਹਾਂ ਔਰ ਸਾਡੀ ਸਰਕਾਰ ਕੋਲੇ ਸੌ ਸੌ ਰੁਪਈਆ ਆਉਂਦਾ। ਇਹ ਧਿਆਨ ਰੱਖੋ ਕਿ ਜਿਹੜਾ ਬੰਦਾ ਕਰਜ਼ਾਈ ਹੁੰਦਾ ਨਾ ਜੀ, ਅਲਟੀਮੇਟਲੀ ਕਰਜ਼ੇ ਦੇ ਵਿੱਚ ਜਿਹੜਾ ਬੰਦਾ ਹੁੰਦਾ ਤੇ ਉਹ ਫਿਰ ਅਲਟੀਮੇਟਲੀ ਤੁਹਾਨੂੰ ਪਤਾ ਜਿਸ ਤਰ੍ਹਾਂ ਸਾਡੇ ਕਿਸਾਨ ਵੀ ਦੁਖੀ ਹੋ ਕੇ ਆਤਮ ਹੱਤਿਆ ਕਰਦੇ ਨੇ, ਉਹ ਹਾਲਤ ਇਹ ਸਰਕਾਰ ਨੇ ਸਾਡੀ ਕੀਤੀ ਪਈ ਹੈ। ਹਰ ਰੋਜ਼ ਕਰਜ਼ਾ, ਹਰ ਰੋਜ਼ ਸੌ ਕਰੋੜ ਰੁਪਈਆ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ, ਜਿਸ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਕਰਪਸ਼ਨ ਖਤਮ ਕਰਾਂਗੇ। ਸੋ ਵੀਰੋ, ਇਹ ਗੱਲਾਂ ਨੇ ਜਿਹੜੀਆਂ ਤੁਹਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਮੈਂ ਡਾਕਟਰ ਧਰਮਵੀਰ ਗਾਂਧੀ ਬਾਰੇ ਵੀ ਤੁਹਾਡੇ ਨਾਲ ਦੋ ਮਿੰਟ ਜ਼ਰੂਰ ਗੱਲ ਹੀ ਕਰਨੀ ਚਾਹੁੰਦਾ। ਸਾਡੇ ਦੇਸ਼ ਦੇ ਵਿੱਚ ਜਦੋਂ ਲੋਕਤੰਤਰੀ ਕਦਰਾਂ